ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਆਪਾਂ ਲੈ ਕੇ ਆਏ ਹਾਂ ਅੱਜ ਵੀਡੀਓ ਸਿੰਕ ਵਾਸਤੇ ਜੀ। ਸਿੰਕ ਆਪਾਂ ਕਿਸ ਤਰ੍ਹਾਂ ਸਾਫ਼ ਕਰ ਸਕਦੇ ਹਾਂ ਜੀ ਤੇ ਈਜੀ ਜਿਹੇ ਤਰੀਕੇ ਨਾਲ ਦੱਸਾਂਗੇ ਜੀ। ਬਹੁਤ ਹੀ ਸੌਖਾ ਜਿਹਾ ਤਰੀਕਾ ਈਜੀ ਜਿਹਾ। ਤੇ ਆਪਾਂ ਚੰਗੀ ਤਰ੍ਹਾਂ ਕਿਸ ਤਰ੍ਹਾਂ ਸਿੰਕ ਨੂੰ, ਵੈਸੇ ਤਾਂ ਆਪਾਂ ਡੇਲੀ ਸਾਫ਼ ਕਰਦੇ ਹਾਂ ਜੀ, ਕਈ ਵਾਰੀ ਨਾ ਧੱਬੇ ਜਿਹੇ ਚਮਕਣ ਲੱਗ ਜਾਂਦੇ ਆ ਜੀ, ਖਾਰੇ ਪਾਣੀ ਦੇ ਦਾਗ ਜਿਹੇ ਚਮਕਣ ਲੱਗ ਜਾਂਦੇ ਆ ਜੀ, ਹੈ ਨਾ। ਤੇ ਉਹਨੂੰ ਚੰਗੀ ਤਰ੍ਹਾਂ ਆਪਾਂ ਕਿਸ ਤਰ੍ਹਾਂ ਨਾ ਸਟੀਲ ਨੂੰ ਚਮਕਾ ਸਕਦੇ ਹਾਂ ਜੀ, ਉਹ ਈਜੀ ਜਿਹਾ ਤਰੀਕਾ ਜੀ। ਤੇ ਉਹ ਈਜੀ ਜਿਹਾ ਤਰੀਕਾ ਕਿਹੜਾ ਜੀ, ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਲਓ ਜੀ, ਆਪਾਂ ਨੂੰ ਲੈ ਲੈਣਾ ਇੱਕ ਸ਼ੈਂਪੂ, ਤੇ ਇੱਕ ਆਪਾਂ ਸ਼ੈਂਪੂ ਲੈ ਲਿਆ ਜੀ। ਤੇ ਸ਼ੈਂਪੂ ਨੂੰ ਆਪਾਂ ਚੰਗੀ ਤਰ੍ਹਾਂ ਨਾ ਸਿੰਕ ਦੇ ਵਿੱਚ ਸਾਰੇ ਖਿਲਾਰ ਦਾਂਗੇ ਜੀ ਸ਼ੈਂਪੂ ਨੂੰ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਇਹ ਲੈ ਲਿਆ ਆਪਾਂ ਸ਼ੈਂਪੂ ਜੀ, ਤੇ ਥੋੜ੍ਹੀ ਜਿਹੀ ਲੈ ਲੈਣੀ ਆਪਾਂ ਮਿੱਠਾ ਸੋਡਾ ਜੀ, ਥੋੜ੍ਹਾ ਜਿਹਾ ਲੈਣਾ, ਬਹੁਤਾ ਜ਼ਿਆਦਾ ਨਹੀਂ ਲੈਣਾ ਜੀ। ਤੇ ਡੱਬਿਆਂ ਦੇ ਨਾ ਢੱਕਣ ਬਹੁਤ ਹੀ ਜ਼ਿਆਦਾ ਹੋ ਗਿਆ ਟਾਈਟ ਜੀ। ਤੇ ਲਓ ਜੀ, ਆਪਾਂ ਲੈ ਲੈਣਾ ਥੋੜ੍ਹਾ ਜਿਹਾ ਮਿੱਠਾ ਸੋਡਾ ਜੀ, ਸਾਰੇ ਖਿਲਾਰ ਲੈਣਾ ਜੀ ਚੰਗੀ ਤਰ੍ਹਾਂ। ਆਪਾਂ ਲਵਾਂਗੇ ਜੀ ਦੋ ਚਮਚ, ਠੀਕ ਹੈ ਜੀ। ਚੰਗੀ ਤਰ੍ਹਾਂ ਖਿਲਾਰ ਕੇ ਜੀ। ਤੇ ਇੱਕ ਲੈ ਲੈਣਾ ਜੀ ਆਪਾਂ ਸਕਰੱਬ, ਠੀਕ ਹੈ ਜੀ। ਸਕਰੱਬ ਨੂੰ ਮੇਰੇ ਪਤਾ ਪੁਰਾਣਾ ਸਕਰੱਬ ਆ ਜੀ, ਤੇ ਨਵਾਂ ਆਪਣੇ ਇੱਕ ਸਕਰੱਬ ਲੈ ਲੈਣਾ ਜੀ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਨਾ ਆਪਾਂ ਸਾਫ਼ ਕਰ ਲੈਣਾ ਜੀ। ਤੇ ਸਟੀਲ ਦਾ ਕੋਈ ਵੀ ਬਰਤਨ ਹੋਵੇ ਜੀ, ਹੈ ਨਾ, ਤੇ ਜਿਵੇਂ ਟੂਟੀਆਂ ਹੋ ਗਈਆਂ, ਤੇ ਇਹਨੂੰ ਤੇ ਬਹੁਤ ਹੀ ਵਧੀਆ ਸਾਫ਼ ਹੋ ਜਾਂਦਾ ਜੀ ਸਟੀਲ ਦਾ ਭਾਂਡਾ। ਤੇ ਵੈਸੇ ਇਹ ਤਾਂ ਬਹੁਤ ਹੀ ਜ਼ਿਆਦਾ ਫਾਇਦੇ ਆ ਜੀ ਆਪਣਾ ਮਿੱਠੇ ਸੋਡੇ ਦੇ, ਹੈ ਨਾ ਜੀ। ਤੇ ਹਰੇਕ ਚੀਜ਼ ਦੇ ਕੰਮ ਆਉਂਦਾ ਜੀ, ਬਹੁਤ ਸਾਰੇ ਕਾਸੇ ਦੇ ਕੰਮ ਆਉਂਦਾ ਜੀ। ਬਹੁਤ ਹੀ ਵਧੀਆ ਸਾਫ਼ ਕਰਾਂਗੇ ਜੀ ਐਨ, ਜਿਹੜੇ ਦਾਗ ਆ ਜੀ ਇਹ ਆਪਾਂ ਸਾਰੇ ਸਾਫ਼ ਕਰ ਦਾਂਗੇ ਜੀ ਚੰਗੀ ਤਰ੍ਹਾਂ। ਆਹ ਦੇਖੋ ਜੀ, ਟੂਟੀਆਂ ਨੂੰ ਆਪਾਂ ਸਾਫ਼ ਕਰਾਂਗੇ ਜੀ। ਦੇਖੋ ਕਾਈ ਜਿਹੀ ਜੰਮੀ ਪਈ ਆ। ਵੈਸੇ ਆਪਾਂ ਡੇਲੀ ਸਾਫ਼ ਕਰਦੇ ਹਾਂ, ਕਈ ਵਾਰੀ ਆਪਾਂ ਨੂੰ ਕਿਤੇ ਜਾਣਾ ਪੈਂਦਾ ਜੀ, ਆਪਾਂ ਜਲਦੀ ਜਲਦੀ 'ਚ ਨਾ ਸਾਫ਼ ਕਰ ਜਾਂਦੇ ਹਾਂ। ਬਹੁਤ ਹੀ ਵਧੀਆ ਚਮਕ ਜੂਗਾ ਜੀ ਸਟੀਲ। ਤੇ ਜੇ ਨਾ ਆਪਾਂ ਚੰਗੀ ਤਰ੍ਹਾਂ ਸਾਫ਼ ਕਰਾਂਗੇ ਜੀ, ਕੀਟਾਣੂ ਪੈਦਾ ਹੋ ਜਾਣਗੇ ਜੀ, ਹੈ ਨਾ, ਤੇ ਬਿਮਾਰੀਆਂ ਦਾ ਡਰ ਆ ਜੀ ਆਪਾਂ ਨੂੰ ਤੇ ਬਹੁਤ। ਤੇ ਥੋੜ੍ਹਾ ਜਿਹਾ ਲੈ ਲੈਣਾ ਜੀ ਆਪਾਂ ਵਿਨੇਗਰ, ਤੇ ਇਹ ਵੀ ਆਪਾਂ ਚੰਗੀ ਤਰ੍ਹਾਂ ਪਾ ਲੈਣਾ ਜੀ ਸਾਰੇ, ਠੀਕ ਹੈ ਜੀ। ਤੇ ਚੰਗੀ ਤਰ੍ਹਾਂ ਸਾਫ਼ ਕਰਾਂਗੇ ਜੀ।
ਇਹ ਵੀ ਆਪਾਂ ਟੂਟੀਆਂ ਦੇ ਨਾਲ, ਸਟੀਲ ਦਾ ਕੋਈ ਵੀ ਭਾਂਡਾ ਹੈ ਨਾ, ਬਰਤਨ, ਤੇ ਇਹਦੇ ਨਾਲ ਆਪਾਂ ਈਜੀ ਜਿਹੇ ਤਰੀਕੇ ਨਾਲ ਆਪਾਂ ਸਾਫ਼ ਕਰ ਸਕਦੇ ਹਾਂ ਜੀ। ਪਹਿਲਾਂ ਆਪਾਂ ਇਹ ਸਾਫ਼ ਕਰ ਲਈਏ ਜੀ, ਤੁਹਾਨੂੰ ਦਿਖਾ ਦਈਏ ਵੀਡੀਓ ਦੇ ਵਿੱਚ, ਬਾਅਦ ਵਿੱਚ ਆਪਾਂ ਉਹ ਚੰਗੀ ਤਰ੍ਹਾਂ ਉਹਨੂੰ ਸਾਫ਼ ਕਰ ਲਾਂਗੇ। ਤੇ ਲਓ ਜੀ, ਕਿੰਨਾ ਦੇਖੋ ਕਿੰਨਾ ਸੋਹਣਾ ਚਮਕ ਗਿਆ ਜੀ। ਲਓ ਜੀ, ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਈਏ ਜੀ, ਫਿਰ ਦਿਖਾਉਂਦੇ। ਸਿੰਕ ਧੋ ਕੇ ਕਰਤਾ ਆਪਾਂ ਬਿਲਕੁਲ ਸਾਫ਼ ਜੀ। ਤੇ ਠੀਕ ਹੈ ਜੀ, ਤੇ ਦੇਖੋ ਜੀ, ਟੂਟੀਆਂ ਵੀ ਆਪਣੀਆਂ ਹੈ ਨਾ, ਸਟੀਲ ਵਾਲੀਆਂ ਟੂਟੀਆਂ ਸਾਫ਼ ਹੋ ਗਈਆਂ ਤੇ ਇੱਧਰੋਂ ਹਜੇ ਸਾਫ਼ ਕਰਨਾ ਆਪਾਂ ਜੀ। ਤੇ ਹੁਣ ਆਪਾਂ ਇਹ ਵੀ ਸਾਫ਼ ਕਰਾਂਗੇ ਜੀ, ਠੀਕ ਹੈ ਜੀ, ਬਾਅਦ ਮੇ। ਤੇ ਇਹ ਸਿੰਕ 'ਚ ਤੇ ਉਹ ਸਿੰਕ 'ਚ ਕਿੰਨਾ ਫਰਕ ਆ ਜੀ। ਤੇ ਬਹੁਤ ਹੀ ਵਧੀਆ ਈਜੀ ਜਿਹਾ ਤਰੀਕਾ ਸੀ ਜੀ, ਠੀਕ ਹੈ ਜੀ। ਤੇ ਇਹ ਤਰੀਕੇ ਨਾਲ ਆਪਾਂ ਗੰਦੇ ਤੋਂ ਗੰਦੇ ਸੰਖ ਨੂੰ ਸਿੰਕ ਨੂੰ ਸਾਫ਼ ਕਰ ਸਕਦੇ ਹਾਂ ਜੀ। ਬਹੁਤ ਹੀ ਵਧੀਆ ਈਜੀ ਜਿਹਾ ਤਰੀਕਾ ਸੀ ਜੀ, ਠੀਕ ਹੈ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।